ਤੇ ਕਿੱਥੇ ਪੋਸਟਡ ਹੋ?
ਨਾਮ ਮੇਰਾ ਮਲਕੀਤ ਸਿੰਘ, ਪੋਸਟ ਛੱਤੀਸਗੜ੍ਹ, 201 ਕੋਬਰਾ।
ਕਿਵੇਂ ਮਹਿਸੂਸ?
बहुत ज़्यादा गर्व की बात है, महसूस हो रहा है मेरे को। हाँ जी।
कैसा लगा?
ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ। ਹਾਂਜੀ, ਬਹੁਤ ਵਧੀਆ ਲੱਗਾ।
ਤੇ ਉਹ
ਇਹ ਘਟਨਾ 30/1/2024 ਨੂੰ ਵੱਜੀ ਸੀ। ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਸੀ, ਨਵਾਂ ਕੈਂਪ। ਉੱਥੇ ਨਕਸਲੀਆਂ ਨੇ ਸਾਡੇ ਤੇ ਐਨਕਾਊਂਟਰ ਸ਼ੁਰੂ ਹੋ ਗਿਆ। ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ। ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ, ਇੱਕ ਛਾਤੀ ਔਰ ਇੱਕ ਮੇਰੇ ਡੋਲੇ ਤੇ ਗੋਲੀ ਲੱਗੀ। ਠੀਕ ਹੈ ਜੀ। ਤੇ ਜਿਹੜੇ ਨਕਸਲੀ ਉਧਰ ਆਪਣੇ ਮੇਰੇ ਸਾਥੀ ਵੱਲ ਆ ਰਹੇ ਤੇ ਉਹਨਾਂ ਨੂੰ ਰੋਕਿਆ ਔਰ ਪਿੱਛੇ ਪਿੱਛੇ ਭੇਜਿਆ ਉਹਨਾਂ ਨੂੰ। ਇੱਕ ਬੰਦਾ ਹੈ ਆਪਣਾ, ਪਰ ਉਹ ਬਾਅਦ ਵਿੱਚ ਹਸਪੀਟਲ 'ਚ ਜਾ ਕੇ ਡੈਥ ਹੋ ਗਿਆ। ਹਾਂਜੀ, ਨਾ ਦੇਸ਼ ਵਾਸਤੇ ਤਾਂ ਗਰਵ ਕੀ ਬਾਤ ਹੈ। ਮਤਲਬ ਕਿ ਆਪਾਂ ਤੇ ਮਤਲਬ ਫੌਜ 'ਚ ਭਰਤੀ ਹੁੰਦੇ ਆ, ਹਾਂ, ਤੇ ਸਾਨੂੰ ਹਰ ਇੱਕ ਨੂੰ ਮਤਲਬ ਫੌਜ 'ਚ ਜਾ ਕੇ ਅੱਛੇ ਕੰਮ, ਚੰਗੇ ਕੰਮ ਕਰਨੇ ਚਾਹੀਦੇ ਹਨ। ਠੀਕ ਹੈ ਜੀ। ਹਾਂਜੀ, ਬਹੁਤ ਗਰਵ ਦੀ ਗੱਲ ਹੈ ਜੋ ਮਤਲਬ ਕਿ ਨਾ ਇਹ ਉਹਦੇ ਵਿੱਚ ਮਤਲਬ ਕਿ ਨਾ ਇਹ ਸ਼ੌਰਿਆ ਚੱਕਰ ਤੇ ਨਾਮ ਆਇਆ ਮੇਰਾ 15 ਅਗਸਤ 2024 ਦੇ ਵਿੱਚ, ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਹਾਂਜੀ, ਨੌਜਵਾਨਾਂ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਮਤਲਬ ਫੌਜ ਵੱਲ ਵੱਧ ਤੋਂ ਵੱਧ ਮਤਲਬ ਕਿ ਆਪਣੇ ਫੌਜ ਦੇ ਵਿੱਚ ਭਰਤੀ ਹੋਣ।
ਕੀ ਨਾਮ ਜੀ?
ਕੁਲਦੀਪ ਕੌਰ।
ਕੁਲਦੀਪ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ, ਅੱਜ ਉਹ ਮਾਨ ਪ੍ਰਾਪਤ ਕਰਕੇ ਵਾਪਸ ਆਏ ਆਪਣੇ ਘਰ?
ਹਾਂਜੀ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਜੀ।
ਜਦੋਂ ਉਸ ਵੇਲੇ ਉਹ ਘਟਨਾ ਵਾਪਰੀ ਸੀ, ਉਦੋਂ ਕੀ ਮਨ ਚ ਆ ਰਿਹਾ ਸੀ ਜਦੋਂ ਇਹਨਾਂ ਦੇ ਗੋਲੀਆਂ ਦੋ ਵੱਜੀਆਂ ਹੋਈਆਂ ਸੀ? ਕੋਈ ਨਹੀਂ, ਮਨ ਨਾ ਭਰੋ, ਹੁਣ ਖੁਸ਼ੀ ਦਾ ਮੌਕਾ ਹੈ।
ਹਾਂਜੀ, ਬਸ ਇਹੀ ਕਹਿਣਾ ਚਾਹੁੰਦੀ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਆਹ ਖੁਸ਼ੀ ਮਨਾਉਣ ਡਏ ਜੀ।
ਉਸ ਵੇਲੇ ਕਿਵੇਂ ਸੂਚਨਾ ਮਿਲੀ ਤੁਹਾਨੂੰ ਇਹਨਾਂ ਬਾਰੇ?
ਸ਼ਾਮ ਨੂੰ 7 ਵਜੇ ਇਹਨਾਂ ਨੇ ਫੋਨ ਕੀਤਾ ਸੀ, ਫਿਰ ਦੀਦੀ ਨੂੰ ਕੀਤਾ ਸੀ, ਉਹਨਾਂ ਨੇ ਫਿਰ ਸਾਨੂੰ ਦੱਸਿਆ ਸੀ ਕਿ ਗੋਲੀ ਲੱਗ ਗਈ ਇੱਦਾਂ, ਤੇ ਫਿਰ ਯਕਦਮ ਮੰਮੀ ਰੋਣ ਲੱਗ ਗਏ। ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ, ਫਿਰ ਅਸੀਂ ਗੱਲ ਕੀਤੀ, ਫਿਰ ਥੋੜ੍ਹਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜ੍ਹਾ ਠੀਕ ਹੈ।
ਉਸ ਵੇਲੇ ਤਾਂ ਮਨ ਭਰ ਗਿਆ, ਪਰ ਜਦੋਂ ਸ਼ੌਰਿਆ ਚੱਕਰ ਦੇ ਵਾਸਤੇ ਨਾਮ ਅਨਾਉਂਸ ਹੋਇਆ, ਉਦੋਂ ਕੀ ਮਨ ਚ ਆਇਆ?
ਹਾਂਜੀ, ਉਦੋਂ ਵਧੀਆ ਲੱਗਿਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ।
ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਭਵਨ 'ਚ?
ਹਾਂਜੀ।
ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇ ਰਹੇ ਸੀ ਸ਼ੌਰਿਆ ਚੱਕਰ, ਉਦੋਂ ਤੁਹਾਨੂੰ ਕਿੰਨਾ ਕੁ ਮਹਿਸੂਸ ਹੋ ਰਿਹਾ ਸੀ ਮਾਣ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਹੋਰ ਤੁਹਾਡੇ ਵਰਗੀਆਂ ਵਾਈਫਸ ਹੈਗੀਆਂ ਇੱਦਾਂ ਹੀ ਆਰਮੀ ਮੈਨ ਦੀਆਂ ਉਹਨਾਂ ਨੂੰ?
ਹਾਂਜੀ, ਬਸ ਜੀ।
ਚਲੋ। ਹਾਂਜੀ, ਨਾਮ?
ਮੈਂ ਸੂਬੇਦਾਰ ਚੈਂਚਲ ਸਿੰਘ ਸੇਖਵਾਂ ਬੜਾ ਅੱਜ ਮਾਣ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ CRPF ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਿਆ। ਇਹ ਨਗਰ ਦੇ ਵਿੱਚ ਪਹਿਲਾ ਹੀ ਜਵਾਨ ਹੈ ਜੋ ਸੂਰਿਆ ਚੱਕਰ ਲੈ ਕੇ ਆਇਆ। ਇਸ ਤੋਂ ਪਹਿਲਾਂ ਸਾਰੇ ਆਪਣੇ ਰੈਂਕ ਤੇ ਪੈਨਸ਼ਨ ਆਏ ਨੇ, ਪਰ ਅੱਜ ਬਹੁਤ ਮਾਣ ਹੈ, ਨਗਰ ਦਾ ਨਾਮ ਉੱਚਾ ਕੀਤਾ। ਨਗਰ ਨੂੰ ਬਹੁਤ ਬਹੁਤ ਵਧਾਈਆਂ ਨੇ, ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਨੇ। ਬਹੁਤ ਬਹੁਤ ਧੰਨਵਾਦ।
ਦਾ ਪਿੰਡ ਦਾ ਨੌਜਵਾਨ ਜਿਹੜਾ ਸ਼ੌਰਿਆ ਚੱਕਰ ਲੈ ਕੇ ਆਇਆ। ਸਰਪੰਚ ਸਾਹਿਬ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਜੋਗਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਿੰਡ ਪਹੁੰਚਿਆ ਨੌਜਵਾਨ ਦੇਸ਼ ਦਾ?
ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਇਹ ਪਹਿਲਾ ਸਿੱਖ ਸਵਾਰ ਜਿਹਨੇ ਸੂਰਿਆ ਚੱਕਰ ਸਾਡੇ ਪਿੰਡ 'ਚ ਪ੍ਰਾਪਤ ਕੀਤਾ ਤੇ ਸਾਨੂੰ ਇਹ 'ਤੇ ਮਾਣ ਵੀ ਆ ਕਿ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸਹੀ ਸਲਾਮਤ ਲੈ ਕੇ ਆਏ। ਸਾਨੂੰ ਇਹ 'ਤੇ ਮਾਣ ਹੈ ਜੀ, ਸਾਨੂੰ ਗਰਵ ਹੈ ਜੀ।
ਤੇ ਅੱਜ ਫਿਰ ਕਿੱਦਾਂ ਦਾ ਸਵਾਗਤ ਕੀਤਾ?
ਸਾਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਬਹੁਤ ਵਧੀਆ ਪ੍ਰੋਗਰਾਮ ਲੱਗਾ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਨੂੰ?
ਅਸੀਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਭਰਤੀ ਹੋ ਕੇ ਨੌਕਰੀਆਂ ਵੱਲ ਧਿਆਨ ਦਿਓ।
ਕਰਦੇ ਸੀ। ਨਾਨਕੇ ਪਰਿਵਾਰ ਚੋਂ ਦਾ ਨਾਨਾ ਜੀ ਆਰਮੀ 'ਚ ਸੂਬੇਦਾਰ, ਦੋ ਉਹਨਾਂ ਲੜਾਈਆਂ, 65 71 ਲੜਾਈ ਲੜੀ। ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ, ਬਾਕੀ ਭਣੋਈਆ ਉਹਨਾਂ ਦਾ ਆਰਮੀ ਦੇ ਵਿੱਚ ਹੈ। ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨੀ।
ਗੁੱਟੀ ਦਾ ਮਤਲਬ ਆਰਮੀ ਦੀ ਨਾਨਕੇ ਤੋਂ?
ਨਾਨਕਾ ਨਾਨਾ ਜੀ।
ਠੀਕ ਹੈ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਡਾਕਟਰੀ ਕਰ ਕਰਕੇ ਤੇ ਮਾਣ ਖੱਟਿਆ ਹੀ ਖੱਟਿਆ, ਅੱਜ ਪੁੱਤ ਨੇ ਸਿਰ ਹੋਰ ਉੱਚਾ ਕਰਤਾ।
ਬਹੁਤ ਮਾਣ ਆ ਮੈਨੂੰ, ਮਤਲਬ ਵੀ ਸਾਡੇ ਪਰਿਵਾਰ ਦਾ ਇਹਨੇ ਨਾਂ ਰੋਸ਼ਨ ਕੀਤਾ।
ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਹੋਰ ਵੀ ਹੈਗਾ ਸ਼ੌਰਿਆ ਚੱਕਰ ਪ੍ਰਾਪਤ ਪਿੰਡ ਦਾ?
ਪਿੰਡ ਦਾ ਹੀ ਨਾਂ। ਹੋਰ ਨਹੀਂ ਕੋਈ ਹੈਗਾ, ਇਹੋ ਹੀ ਹੈ ਸਿਰਫ। ਮੇਰਾ ਡਿਸਟ੍ਰਿਕਟ ਵਿੱਚ ਜਦੋਂ ਜਦੋਂ ਅਸੀਂ ਗਏ ਆ ਰਾਸ਼ਟਰਪਤੀ ਭਵਨ, ਤਿੰਨ ਸਰਦਾਰ ਹੀ ਤਿੰਨਾਂ ਫੌਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸ਼ੌਰਿਆ ਚੱਕਰ ਮਿਲੇ।
ਤੇ ਜਦੋਂ ਇਹਨਾਂ ਨੇ ਲਿਆ ਰਾਸ਼ਟਰਪਤੀ ਫਿਰ ਉਦੋਂ ਕੀ ਮਹਿਸੂਸ ਹੋਇਆ?
ਮਤਲਬ ਬੜੀ ਖੁਸ਼ੀ ਹੋਈ ਹੈ।
ਤੇ ਜਦੋਂ ਇਹ ਫੌਜ 'ਚ ਭਰਤੀ ਹੋਣ ਲਈ ਕਿੱਦਾਂ ਇਹਨਾਂ ਨੇ ਕਿਹਾ ਸੀ ਤੁਹਾਨੂੰ ਵੀ ਮੈਂ ਫੌਜ 'ਚ ਹੀ ਜਾਣਾ ਜਾਂ ਕੀ ਇਹਨਾਂ ਦਾ ਇਰਾਦਾ?
ਨਹੀਂ, ਇਹਦਾ ਮੁੱਢ ਤੋਂ ਹੀ ਇਰਾਦਾ, ਇਹਨੇ ਭਰਤੀਆਂ ਵੇਖੀਆਂ, ਬਾਅਦ ਚ ਫਿਰ ਚਲੋ ਮਤਲਬ ਵੀ ਬਾਅਦ ਚ ਸੀਆਰਪੀ ਚ ਹੋ ਗਿਆ, ਫਿਰ ਤੇ ਆਪਣਾ ਮਿਹਨਤ ਕੀਤੀ, ਕੋਬਰਾ ਕਮਾਂਡੋ ਚ ਹੋ ਗਿਆ।
ਤੇ ਕਿੰਨੇ ਆਪਣੇ ਪਰਿਵਾਰ 'ਚ ਬੱਚੇ ਹੈਗੇ ਆ?
ਹਾਂਜੀ, ਮੇਰੇ ਇੱਕ ਹੈਗਾ ਵਾ, ਉਹ ਦੁਬਈ ਆ, ਇਹ ਤੋਂ ਛੋਟਾ ਗਗਨਦੀਪ ਸਿੰਘ।
ਤੁਹਾਡੇ ਕਿੰਨੇ ਬੇਟੇ? ਠੀਕ। ਠੀਕ ਹੈ।